ਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾਉਣਗੀਆਂ।
ਛੋਟੀ ਨਣਦ ਤੀਆਂ ਵੇ ਲਵਾਉਣ ਵਾਲਾ
ਵਾਸਾ, ਤੀਆਂ ਵੇ ਲਵਾਉਣ ਵਾਲਾ, ਤੇਰਾ ਹੋਵੇ ਵੇ ਨਗਰ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ।
ਭਾਗਾਂ ਚੜ੍ਹਦੀ ਨੂੰ ਰਗ ਰਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਥੜਿਆਂ ਬਾਝ ਨਾ ਪੀਪਲ ਸੌਂਦੇ, ਥੜਿਆਂ ਬਾਝ ਨਾ ਪੀਪਲ ਸੌਂਦੇ, ਬੰਗਾਂ ਬਾਝ ਕਲਾ, ਹਾਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇਂ ਨਾ ਗਵਾਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਹੋਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ। ਤੇਰਾ ਗਿੱਧਾ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਕਰਕੇ ਤੇਰਾ ਦੇ ਦੇ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ
ਦੇ ਪਿੰਡ ਤੀਆਂ ਜ਼ੋਰ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਵੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ। ਤੀਆਂ ਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾਉਣਗੀਆਂ।
ਛੋਟੀ ਨਣਦ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ। ਪੰਜ ਪੌੜੀਆਂ ਚ ਵਾਰ ਟੱਪ ਜਾਵਾਂ, ਟੱਪ ਕੇ ਭਤੀਜੇ ਨੂੰ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਵੇ ਚਿੱਤ ਕਰਦਾ, ਇੱਕ ਵੀਰ ਦਈਂ ਵੇ ਰੱਬਾ, ਇੱਕ ਖੇਡਦਾ ਗਲੀ ਦੇ ਵਿੱਚੋਂ
ਤੇਰਾ ਜਿਹੜਾ ਆਪਣੇ ਪਿਆਰ ਨੂੰ ਛੇੜੂ ਜਾਂ ਸਰਕਾਰੀ ਦੱਸਣਾ ਨੀ ਆਪਾਂ ਦੋਨਾਂ ਨੇ। ਅੱਜ ਗਿੱਧੇ ਵਿੱਚ ਨੱਚਣਾ ਨੀ ਆਪਾਂ ਦੋਨਾਂ ਨੇ, ਅੱਜ ਗਿੱਧੇ ਵਿੱਚ ਨੱਚਣਾ ਨੀ ਆਪਾਂ ਦੋਨਾਂ ਨੇ। ਛੋਲੇ ਛੋਲੇ ਛੋਲੇ, ਘੜਾ ਮੈਂ ਉਹ ਚੱਕਣਾ ਜਿਹੜਾ ਪਿਆ ਬੁਰਜੀ ਦੇ ਓਹਲੇ, ਘੜਾ ਮੈਂ ਚੱਕ ਨਾ ਲਿਆ ਮੇਰਾ ਮਾਂ ਚੁੰਦਰੀ ਦਾ ਢੋਲੇ, ਪਿਆਰ ਸਹੇਲੀ ਦਾ ਵਿੱਚ ਗੜਬੇ ਦੇ ਬੋਲੇ, ਪਿਆਰ ਸਹੇਲੀ ਦਾ ਵਿੱਚ ਗੜਬੇ ਦੇ ਬੋਲੇ, ਪਿਆਰ ਸਹੇਲੀ ਦਾ ਵਿੱਚ ਗੜਬੇ ਦੇ ਬੋਲੇ।
ਵਿਆਹ ਸਹੇਲੀ ਦਾ। ਸੀਨਾ ਵਿੱਚ ਧੁੱਪ ਧੁੱਪ ਲਾਈ ਐ, ਧੌਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਐ, ਧੌਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਐ, ਧੌਣ ਛਤਰੀ ਵੇ ਜਿਹੜੀ ਲੰਡਣੋਂ ਮੰਗਾਈ ਐ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਪੰਤੋ ਹੋਈਆਂ ਇਕੱਠੀਆਂ, ਬਲੇ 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 ਬਲੇ। ਸੰਤੋ ਪੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਨੀ ਵੀਰ ਵੀਰ ਕੀ ਲਾਈਏ ਕੁੜੀਓ, ਵੀਰ ਵੀਰ ਕੀ ਲਾਈਏ ਕੁੜੀਓ, ਵੀਰ ਦਿਖਾਵਾਂ ਮੇਰਾ। ਨੀ ਫਿੱਕੀ ਜਾਮਣੀ ਪੱਗ ਉਹ ਬੰਨ੍ਹਦਾ, ਫਿੱਕੀ ਜਾਮਣੀ ਪੱਗ ਉਹ ਬੰਨ੍ਹਦਾ, ਰੰਗ ਨੀ ਦਵਾਉਂਦਾ ਗੂੜ੍ਹਾ ਨੀ ਬਹਿ ਕੇ ਕੁਰਸੀ ਤੇ, ਹੁਕਮ ਚਲਾਵੇ ਪੂਰਾ ਨੀ ਬਹਿ ਕੇ ਕੁਰਸੀ ਤੇ। ਨੀ ਪਿੰਡ ਦਾ ਸਰਪੰਚ ਕੁੜੀਓ, ਹੁਕਮ ਚਲਾਵੇ ਪੂਰਾ।
ਹੈਲੋ। ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪੰਤਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ, ਚੱਲਣਗੇ ਪੰਤਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ, ਚੱਲਣਗੇ ਪੰਤਾਲੇ ਲੈ ਨਾ ਜਾਵੇ ਰੋੜ੍ਹ ਕੇ। ਮੋਰ ਵੇ ਜ਼ਾਲਮਾ,
ਵੱਜੇ ਅੱਡੀ ਵੇ ਉੱਡਣ ਮੋਰ ਵੇ ਜ਼ਾਲਮਾ, ਵੱਜੇ ਅੱਡੀ ਵੇ ਉੱਡਣ ਮੋਰ ਵੇ ਜ਼ਾਲਮਾ।
ਵੱਜੇ ਅੱਡੀ ਵੇ ਵੱਜੇ ਮੋਰ ਵੇ ਜ਼ਾਲਮਾ, ਤੂੰ ਗੜਬਾ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਗੜਬਾ ਮੈਂ ਡੋਰ ਸੀ ਵੇ ਜ਼ਾਲਮਾ।
ਨੇ ਜੁੱਤੀ ਦਿੱਤੀ ਬਾਬੋ ਨੇ ਫੁਲਕਾਰੀ, ਜੁਗ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਬਾਬੋ।
ਮੈਂ ਗਿੱਧੇ ਦੇ ਵਿੱਚ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬਲੇ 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 ਬਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਬਰਾਬਰ ਮੋਰੀ ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ ਵੇ, ਚਾਰੇ ਨੈਣ ਕਟਾਵੜ ਹੋ ਗਏ, ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕੀਹਦੀ ਭਰੀਏ ਨਾਰ ਬਗਾਨੀ ਦੀ, ਬਾਲਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਲਾ ਮੂਰਖਾ ਫੜੀਏ ਨਾਰ ਬਗਾਨੀ ਦੀ। ਮੇਰੀ ਸੱਸ ਬੜੀ ਕਪੱਤ ਵੇ, ਜੁੱਤੀ ਮੇਰੀ ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਹਿਣਾ ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿਣਾ।
ਮਾਲਵੇ ਦੀ ਜੱਟੀ ਆਂ ਮੈਂ ਗਿੱਧਿਆਂ ਦੀ ਰਾਣੀ ਆਂ, ਮਾਲਵੇ ਦੀ ਜੱਟੀ ਆਂ ਮੈਂ ਗਿੱਧਿਆਂ ਦੀ ਰਾਣੀ ਆਂ। ਚੰਨ ਵਰਗੀ ਮੈਂ ਹੂਰ ਸੋਹਣਿਆ, ਮੈਂ ਅਰਸ਼ਾਂ ਦਾ ਨੂਰ ਵੇ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਠਦੀ ਧੂੜ ਵੇ, ਚੰਡੀਗੜ੍ਹ ਕੋਠੀ ਪਾ ਲੈ, ਪਿੰਡਾਂ ਵਿੱਚ।
ਰਾਤ ਨੂੰ ਖੜਕੇ ਮੇਲਾ ਛੜਿਆਂ ਦਾ,
ਦੇਖ ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ,
ਦੇਖ ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ। ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਸੱਸ ਮੇਰੀ ਨੂੰ ਕੁੱਤੇ ਚਿੰਬੜੇ, ਬੜੇ ਤਮਾਸ਼ੇ ਹੋਏ। ਲੈ ਲੋ ਦਾਲ ਭੁਜੀਆ, ਲੈ ਲੋ ਦਾਲ ਛੋਲੇ, ਲੈ ਲੋ ਦਾਲ। ਥਾਣੇਦਾਰ ਦੇ ਬਰੋਬਰ ਡੈਂਦੀ ਕੁਰਸੀ ਮੇਰੇ ਵੀਰ ਦੀ, ਥਾਣੇਦਾਰ ਦੇ ਬਰੋਬਰ ਡੈਂਦੀ ਕੁਰਸੀ ਮੇਰੇ ਵੀਰ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ। ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ।
ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ, ਸਿੱਕਾ ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ।
ਵੀਰ ਆਉਂਦੇ ਨੇ ਨਦੀਆਂ ਚੀਰਦੇ, ਚਾਚੇ ਤਾਏ ਕੋਲ ਦੀ ਲੰਘੇ। ਵੀਰ ਆਉਂਦੇ ਨੇ ਨਦੀਆਂ ਚੀਰਦੇ, ਚਾਚੇ ਤਾਏ ਕੋਲ ਦੀ ਲੰਘੇ।
ਤੇਰੇ ਜਿਹੇ ਨੂੰ ਤੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ, ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ।
ਪੇਕੇ ਦੋਨੇ ਭੈਣਾਂ ਨੱਚੀਏ, ਸਾਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ। ਸੁੰਨੀ ਕੁੜੀਏ ਨਥਲੀ ਵਾਲੀਏ, ਸੁੰਨੀ ਕੁੜੀਏ ਨਥਲੀ ਵਾਲੀਏ, ਨਥਲੀ ਨਾ ਛਣਕਾਈਏ ਬਈ ਖੂਹ ਟੋਭੇ ਤੇ ਹੁੰਦੀ ਚਰਚਾ ਭਲੇ, ਖੂਹ ਟੋਭੇ ਤੇ ਹੁੰਦੀ ਚਰਚਾ, ਚਰਚਾ ਨਾ ਕਰਵਾਈਏ, ਇੱਜ਼ਤ ਫੁੱਲ ਵਰਗੀ ਰਖਵਾਈਏ, ਮਾਪਿਆਂ ਦੀ ਫੁੱਲ ਵਰਗੀ ਰਖਵਾਈਏ।
ਸਾਡੇ ਦੇਸ ਦੀਆਂ ਕੁੜੀਆਂ ਵੇਖ ਲਓ, ਸਾਡੇ ਦੇਸ ਦੀਆਂ ਕੁੜੀਆਂ ਵੇਖ ਲਓ, ਅੱਲ੍ਹੜ ਤੇ ਮੁਟਿਆਰਾਂ ਨੀ, ਘੱਗਰੇ ਉਹਨਾਂ ਦੇ ਸਮ ਸਮ ਕਰਦੇ, ਬੱਲੇ ਘੱਗਰੇ ਉਹਨਾਂ ਦੇ ਸਮ ਸਮ ਕਰਦੇ, ਲੱਕ ਬੰਨ੍ਹੀਆਂ ਸਲਵਾਰਾਂ, ਸਾਡੇ ਦੇਸ ਦੀਆਂ ਖਿੰਡੀਆਂ ਰਹਿਣ ਬਹਾਰਾਂ, ਸਾਡੇ ਦੇਸ ਦੀਆਂ ਖਿੰਡੀਆਂ ਰਹਿਣ ਬਹਾਰਾਂ, ਸਾਡੇ ਦੇਸ ਦੀਆਂ ਖਿੰਡੀਆਂ ਰਹਿਣ ਬਹਾਰਾਂ।
ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਜਾ ਸਾਡੇ ਚਰਨੀਂ, ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ।
ਹਾਂ, ਮੈਂ ਵਾਲੇ ਪਿੰਡ ਦੀ ਕੁੜੀ,
ਨੀ ਮੈਂ ਨੱਚਦੀ ਕਿਤੇ ਨਾ, ਮੇਰੇ ਵਾਲੇ ਪਿੰਡ ਦੀ ਕੁੜੀ,
ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ
ਫੌਜ ਭਰਤੀ ਹੋ ਗਏ ਵੀਰ ਨਾ, ਫੌਜ ਭਰਤੀ ਹੋ ਗਏ ਵੀਰ ਨਾ, ਪੰਜੇ ਭੈਣਾਂ ਦਾ ਭਾਈ ਵੇ, ਲੱਖਾਂ ਦਾ ਉੱਥੇ ਮਰ ਮੁੱਕ ਜਾਂਦੇ, ਲੱਖਾਂ ਦਾ ਉੱਥੇ ਮਰ ਮੁੱਕ ਜਾਂਦੇ, ਲੱਖਾਂ ਦਾ ਲੜਾਈ ਕਰ ਨੂੰ ਆ ਵੀਰਾ, ਭੈਣ ਫਿਰੇ ਕਮਲਾਈ ਕਰ ਨੂੰ ਆ ਵੀਰਾ, ਭੈਣ ਫਿਰੇ ਕਮਲਾਈ ਕਰ ਨੂੰ ਆ ਵੀਰਾ, ਭੈਣ ਫਿਰੇ।
ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬਲ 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 ਬਲ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਦੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਤੇਰੀ ਦੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸਨਾ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸਨਾ। ਖੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਕਲਾਈਆਂ ਨੀ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ ਨੀ, ਫੋਟੋ ਵਿਆਹ ਤੇ ਚਰਚਾ।
ਮੈਮ, ਕੀ ਕਹੋਗੇ ਜੀ, ਤੁਸੀਂ ਇੱਥੇ ਕੁਲਾਰਾਂ ਦੇ ਵਿੱਚ ਪਹੁੰਚੇ ਹੋ, ਧੀਆਂ ਧਿਆਣੀਆਂ ਦਾ ਤਿਉਹਾਰ ਹੁੰਦਾ ਹੈਗਾ, ਕੀ ਕਹੋਗੇ?
ਦੇਖੋ, ਇਹ ਜਿਹੜਾ ਤਿਉਹਾਰ ਹੈ, ਕਹਿੰਦੇ ਧੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ। ਇਹ ਧੀਆਂ ਭੈਣਾਂ ਸਾਡੀਆਂ ਸਾਰੀਆਂ ਸਾਂਝੀਆਂ ਨੇ, ਜਿਹੜਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਸੀ। ਉਹ ਸੁਪਨਾ ਜਿਹੜਾ ਇਹਨਾਂ ਤਿਉਹਾਰਾਂ, ਇਹਨਾਂ ਮੇਲਿਆਂ ਦੇ ਵਿੱਚ ਦੀ ਸਾਕਾਰ ਹੁੰਦਾ। ਕਿਸੇ ਸਮੇਂ ਸੀ ਜਿਹੜਾ ਪੰਜਾਬ ਨੇ ਬਹੁਤ ਸੰਤਾਪ ਭੋਗਿਆ ਤੇ ਇਹ ਤਿਉਹਾਰ ਸੀ ਜਿਹੜੇ ਇੱਕ ਤਰ੍ਹਾਂ ਦੇ ਬੰਦ ਹੋਣ ਦੇ ਕਿਨਾਰੇ ਹੋ ਗਏ ਸੀ। ਇਹਨਾਂ ਨੂੰ ਮੁੜ ਸੁਰਜੀਤ ਕਰਨਾ ਸਾਡੇ ਆਮ ਤੌਰ ਤੇ ਬਹੁਤ ਸਾਰੇ ਜਿਹੜੇ ਪੰਜਾਬੀ ਨੇ ਜਿਹੜੇ ਚਾਹੁੰਦੇ ਸੀ, ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਤੇ ਤੁਹਾਡੇ ਸਾਡੇ ਆਪਣੇ ਇਸ ਹਲਕੇ ਦੇ, ਜਿਸ ਦੇ ਵਿੱਚ ਮੈਂ ਖੜ੍ਹੀ ਹਾਂ, ਸੁਨਾਮ ਹਲਕਾ, ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਆਪਣੇ ਹਲਕੇ ਦੇ ਵਿੱਚ ਤੇ ਹਰ ਇੱਕ ਪਿੰਡ ਦੇ ਵਿੱਚ ਇਹਨਾਂ ਕੰਮਾਂ ਦੇ ਲਈ ਉਹ ਖੜ੍ਹੇ ਰਹਿੰਦੇ ਨੇ, ਤਤਪਰ ਹੁੰਦੇ ਨੇ। ਇੱਕ ਇਹੋ ਜਿਹੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਸ ਤੀਆਂ ਦੇ ਇਸ ਤਿਉਹਾਰ ਦੇ ਵਿੱਚ ਆਈ ਹਾਂ ਤਾਂ ਸਭ ਤੋਂ ਪਹਿਲਾਂ ਮੈਂ ਆਪਣੀਆਂ ਭੈਣਾਂ ਨੂੰ ਤੀਜ ਦੀ ਤੇ ਰੱਖੜੀ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਖੁਸ਼ੀਆਂ ਖੇੜੇ, ਇਹ ਮੇਲੇ ਨੇ ਜਿਹੜੇ ਪੰਜਾਬ ਦੇ ਪਿੰਡਾਂ ਵਿੱਚ ਇਸੇ ਤਰ੍ਹਾਂ ਲੱਗਦੇ ਰਹਿਣ ਤੇ ਜਿਉਂਦੀਆਂ ਵਸਦੀਆਂ ਰਹਿਣ ਇਹ ਧੀਆਂ ਧਿਆਣੀਆਂ ਤੇ ਉਹ ਸਾਰਾ ਸਮੂਹ ਪਿੰਡ ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਸਾਡੀਆਂ ਧੀਆਂ ਦੇ ਲਈ ਕੀਤਾ ਹੈ।
ਕੀ ਲੱਗਦਾ ਮੈਮ, ਇਹ ਤਿਉਹਾਰ ਹੁਣ ਖਤਮ ਹੁੰਦੇ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਸਾਡਾ ਬਹੁਤ ਵੱਡਾ ਜਿਹੜਾ ਅਸੀਂ ਕਹਿ ਦਈਏ ਵੀ ਸੱਭਿਆਚਾਰ ਦਾ ਅੰਗ ਹੈ। ਸਾਡੀ ਵਿਰਾਸਤ ਨੂੰ ਸੰਭਾਲਣਾ ਸਾਡੀ ਪੀੜ੍ਹੀ ਦਾ ਇੱਕ ਕਹਿੰਦੇ ਹੁੰਦੇ ਨੇ ਮੁੱਖ ਕੰਮ ਹੁੰਦਾ ਹੈ। ਉਸੇ ਵਿਰਾਸਤ ਨੂੰ ਸੰਭਾਲਦੇ ਹੁੰਦੇ ਆ। ਠੀਕ ਹੈ, ਕੁਛ ਨਵਾਂ ਰੂਪ ਹੈ ਜਿਹੜਾ ਉਹਦੇ ਵਿੱਚ ਸਾਨੂੰ ਦੇਖਣ ਦੇ, ਤੁਸੀਂ ਦੇਖਿਆ ਹੋਣਾ ਵੀ ਡੀਜੇ ਸਿਸਟਮ ਹੈ ਜਿਹੜਾ ਥੋੜ੍ਹਾ ਜਿਹਾ ਭਾਰੂ ਹੁੰਦਾ, ਪਰ ਮੇਰੀ ਇੱਕ ਐਜ ਏ ਔਰਤ ਹੋਣ ਦੇ ਨਾਤੇ ਮੈਂ ਆਪਣੀ ਜ਼ਿੰਮੇਵਾਰੀ ਹਮੇਸ਼ਾ ਨਿਭਾਉਂਦੀ ਹਾਂ ਕਿ ਗਿੱਧਾ ਜਿਹੜਾ ਉਹ ਜ਼ਰੂਰ ਪਿੰਡ ਦੇ ਵਿੱਚ ਜਿਹੜਾ ਪਾਇਆ ਉਹ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀ ਪੀੜ੍ਹੀ ਹੈ, ਸਾਡੀਆਂ ਨੌਜਵਾਨ ਕੁੜੀਆਂ ਨੇ, ਉਹ ਉਸ ਵਿਰਾਸਤ ਦੇ ਨਾਲ ਜੁੜੀਆਂ ਰਹਿਣ, ਕਿਉਂਕਿ ਡੀਜੇ ਤੇ ਨੱਚਣਾ ਜਿਹੜਾ ਇੱਕ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਸਾਡੀ ਪੰਜਾਬਣਾਂ ਦਾ ਜ਼ੋਰ ਤਾਂ ਦੇਖੀ ਗਿੱਧੇ ਦੇ ਨਾਲ ਜਾਂਦਾ। ਤਾਂ ਮੈਂ ਜਿੱਥੇ ਵੀ ਜਾਂਦੀ ਹਾਂ, ਪਿਛਲੇ ਦੋ ਪਿੰਡਾਂ 'ਚ ਵੀ ਆਈ ਹਾਂ, ਤਾਂ ਅਸੀਂ ਗਿੱਧਾ ਜਿਹੜਾ ਉਹ ਜ਼ਰੂਰ ਸੈਲੀਬ੍ਰੇਟ ਕਰਦੇ ਹਾਂ। ਬੇਸ਼ੱਕ ਬਾਅਦ ਦੇ ਵਿੱਚ ਜਿਹੜੇ ਸਾਡੀਆਂ ਧੀਆਂ ਧਿਆਣੀਆਂ ਨੇ ਉਹ ਆਪਣੇ ਡੀਜੇ ਤੇ ਪ੍ਰੋਗਰਾਮ ਲਾ ਕੇ ਨੱਚ ਵੀ ਰਹੀਆਂ ਨੇ।
ਸਰਪੰਚ ਸਾਹਿਬ, ਅੱਜ ਆਪਾਂ ਪਿੰਡ ਕੁਲਾਰਾਂ ਦੇ ਵਿੱਚ ਖੜੇ ਆ, ਕੀ ਕਹੋਗੇ, ਜਿਵੇਂ ਕਿ ਧੀਆਂ ਧਿਆਣੀ ਦਾ ਜਿਹੜਾ ਤਿਉਹਾਰ ਹੈ, ਤੀਆਂ ਦਾ ਤਿਉਹਾਰ ਹੈ, ਵੀ ਬਿਲਕੁਲ ਖਤਮ ਹੁੰਦਾ ਜਾ ਰਿਹਾ ਹੈਗਾ?
ਬਾਈ ਜੀ, ਪਹਿਲਾਂ ਤਾਂ ਮੈਂ ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਤੀਆਂ ਦਾ ਤਿਉਹਾਰ ਲਾਇਆ, ਮੈਨੂੰ ਲੱਗਿਆ, ਇਹ ਮਹਿਸੂਸ ਕੀਤਾ ਵੀ ਤੀਆਂ ਦਾ ਤਿਉਹਾਰ ਬਹੁਤ ਥਾਵੇਂ ਅਲੋਪ ਹੁੰਦਾ ਜਾ ਰਿਹਾ। ਜਿਹੜੀ ਸਾਡੀਆਂ ਧੀਆਂ ਭੈਣਾਂ ਨੇ ਇੱਕ ਦੂਜੇ ਤੋਂ ਵਿਛੜੀਆਂ ਜਾ ਰਹੀਆਂ ਨੇ। ਮੈਨੂੰ ਐਂ ਲੱਗਿਆ ਵੀ ਸਾਰਿਆਂ ਦਾ ਇੱਕ ਮਿਲ ਜੁਲ ਕੇ ਇੱਕ ਵਧੀਆ ਪ੍ਰੋਗਰਾਮ ਬਣੂਗਾ। ਇਹ ਮੈਂ ਇੱਕ ਸਾਡਾ ਉਪਰਾਲਾ ਸੀ, ਅੱਗੇ ਤੋਂ ਸੋਚ ਕਰ ਰਹੇ ਹਾਂ ਵੀ ਇਹ ਤੋਂ ਵੱਧ ਕੇ ਅਸੀਂ ਕਰੀਏ, ਜੋ ਇਹਦੇ ਵਿੱਚ ਘਾਟਾਂ ਰਹਿ ਗਈਆਂ ਉਹ ਪੂਰੀਆਂ ਕਰਾਂਗੇ। ਤੇ ਮੈਨੂੰ ਇਹ ਲੱਗਿਆ ਵੀ ਸਾਡਾ ਪ੍ਰੋਗਰਾਮ ਬਹੁਤ ਵਧੀਆ ਹੋਇਆ, ਭੈਣਾਂ ਨੇ ਪੂਰਾ ਸਾਥ ਦਿੱਤਾ। ਮੈਂ ਹੋਰ ਵੀ ਪਿੰਡਾਂ ਦੇ ਸਰਪੰਚ, ਗ੍ਰਾਮ ਪੰਚਾਇਤਾਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਆਪਾਂ ਉਲੀਕੀਏ, ਬਣਾਈਏ, ਜਿਹਦੇ ਨਾਲ ਆਪਣਾ ਸੱਭਿਆਚਾਰ ਪ੍ਰਚਲਿਤ ਰਹੇ। ਬਹੁਤ ਬਹੁਤ ਧੰਨਵਾਦ।
ਇਸ ਪ੍ਰੋਗਰਾਮ ਆਪਣੇ ਕੈਮਰੇ 'ਚ ਰਿਕਾਰਡ ਕਰ ਰਹੇ ਨੇ। ਸੋ ਇਹਨਾਂ ਦਾ ਚੈਨਲ ਬਣਾਇਆ ਜੀ IPN Bharat, Instagram, Facebook, YouTube channel ਤੇ ਤੁਸੀਂ ਇਹਨਾਂ ਨੂੰ ਆਰਾਮ ਨਾਲ ਘਰ ਬਹਿ ਕੇ ਵੇਖ ਸਕਦੇ ਹੋ। ਸੋ ਆਮ ਆਦਮੀ ਪਾਰਟੀ ਸੰਗਰੂਰ ਤੋਂ ਉਚੇਚੇ ਤੌਰ ਤੇ ਸਾਡੇ ਵਿਚਕਾਰ ਪਹੁੰਚੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਨੂੰ ਕਹਿੰਦੇ ਆ। ਸੋ।
ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਵੀਰ ਇਕੱਠੀਆਂ ਕਰੇ। ਤੇਰੀ ਦੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਤੇਰੀ ਦੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸਨਾ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸਨਾ। ਛੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਕਲਾਈਆਂ ਨੀ, ਸੱਗੀ ਫੁੱਲ ਸਿਰਾਂ ਤੇ ਸੌਂਦੇ। ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ, ਨੀ ਫੋਟੋ ਵਿਆਹ ਤੇ ਚਰ ਚਰ ਹੁੰਦੀ।
ਖੂਹ ਟੋਭਿਆਂ ਤੇ ਚਰਚਰ ਹੁੰਦੀ, ਚਰਚਰ ਨਾ ਕਰਵਾਈਏ ਨੀ ਆਪਣੇ ਮਾਪਿਆਂ ਦੀ, ਫੁੱਲ ਵਰਗੀ ਰੱਖ ਜਾਈਏ ਨੀ ਆਪਣੇ ਮਾਪਿਆਂ ਦੀ, ਫੁੱਲ ਵਰਗੀ ਰੱਖ ਜਾਈਏ ਨੀ ਆਪਣੇ ਮਾਪਿਆਂ ਦੀ, ਫੁੱਲ ਵਰਗੀ। Thank you ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਲਓ ਮੇਰੀਆਂ ਮਾਵਾਂ ਭੈਣਾਂ, ਮਾਈਕ ਮੈਂ ਤੁਹਾਨੂੰ ਦਿੰਦੀ ਹਾਂ, ਥੋੜਾ ਜਿਹਾ ਚਿਰ ਬੋਲੀਆਂ ਪਾ ਲਓ, ਆਪਾਂ ਨੱਚ ਲਾਣਾ। ਧੰਨਵਾਦ। ਲਓ।
ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ। ਸੋ ਸਾਰੇ ਹੀ ਸਤਿਕਾਰਯੋਗ ਸਨਮਾਨਯੋਗ ਬੀਬੀਆਂ ਭੈਣਾਂ ਦਾ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਕਹਿੰਦੇ ਆ। ਲਓ ਜੀ, ਹੁਣ ਮਾਈਕ ਸਾਡੀਆਂ ਭੈਣਾਂ ਦੇ।
ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਵੇ, ਸਾਨੂੰ ਤੂੰਬਾ ਸੁਣਾ ਜਾ ਇੱਕ ਤਾਰ ਦਾ ਵੇ।